Sidhu MooseWala, ਪਾਜੀ ਗੈਂਗ, ਰੱਬ ਦੀ ਰੂਹ ਹੁਣ ਲੈਜੈਂਡ ਬਣਿਆ। ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ। ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ। ਬਾਲੀਵੁੱਡ ਹਾਲੀਵੁੱਡ ਨਾਂ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ। ਕੱਲਾ ਵੇਖ ਘੇਰਿਆ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੱਟ ਨਹੀਂ ਸੀ ਹੋਣਾ ਮੂਸੇ ਵਾਲੇ ਜੱਟ।
ਸਿੱਧੂ ਮੂਸੇਵਾਲੇ ਦੀ ਫੋਟੋ ਹੈ, ਲਿਖਿਆ ਲੈਜੈਂਡ ਨੈਵਰ ਡਾਈ ਤੇ ਨਾਲ ਟੁਪਾਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਬਣੀ ਹੈ।
ਹੋ ਮੇਰੀ ਮਾਂ ਮੇਰਾ ਰੱਬ ਜੀ ਦੀ ਕੁੱਖੋਂ ਹੋਇਆ ਪੈਦਾ, ਉਹਨੇ ਜ਼ਿੰਦਗੀ ਜਿਉਣ ਦਾ ਸਿਖਾਇਆ ਇੱਕੋ ਕਾਇਦਾ। ਕਹਿੰਦੀ ਜਿੱਥੇ ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ, ਹੋ ਮਰ ਜਾਵੀਂ ਉੱਥੇ ਕੋਈ ਜਿਉਣ ਦਾ ਨਹੀਂ ਫਾਇਦਾ। ਤਾਈਂ ਦੱਲੇ ਸੌਦੇਬਾਜ਼ਾਂ ਨਾਲ ਕਲਾਮ ਨੀ ਓ ਮੇਰੀ ਆ, ਕਿਸੇ ਐਰੇ ਗੈਰੇ ਬੰਦੇ ਨੂੰ ਸਲਾਮ ਨੀ ਓ ਮੇਰੀ ਆ। ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ ਆ, ਹੋਰਾਂ ਵਾਂਗੂ ਕਲਮ ਗੁਲਾਮ ਨੀ ਓ ਮੇਰੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲੇ ਦੀ ਦੂਸਰੀ ਬਰਸੀ ਹੈ ਤੇ ਚਾਹਣ ਵਾਲਿਆਂ ਦਾ ਇਕੱਠ ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇ, ਪਤਾ ਲੱਗ ਜੂਗਾ ਵੀ ਸਿੱਧੂ ਨੂੰ ਚਾਹਣ ਵਾਲਿਆਂ ਦੀ ਕਮੀ ਨਹੀਂ ਤੇ ਵੱਡੀ ਗਿਣਤੀ 'ਚ ਆ ਕੇ ਤੇ ਥਾਪੀਆਂ ਮਾਰ ਰਹੇ ਆ ਤੇ ਬਾਈ ਟੁਪਾਕ ਵਰਗਾ ਜਮਾਂ। ਪਿੱਛੇ ਪਹਿਲਾਂ ਦਾ ਟੈਟੂ ਦਿਖਾਵਾਂਗੇ ਬਾਈ ਦਾ ਵੀ। ਸਿੱਧੂ ਮੂਸੇਵਾਲੇ ਦੀ ਫੋਟੋ ਹੈ, ਲਿਖਿਆ ਲੈਜੈਂਡ ਨੈਵਰ ਡਾਈ ਤੇ ਨਾਲ ਟੁਪਾਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਬਣੀ ਹੈ। ਇੱਥੇ ਵੱਖਰਾ ਹੀ ਵੱਖਰਾ ਕਲਾਕਾਰ ਦੇਖਣ ਨੂੰ ਮਿਲ ਜਾਂਦਾ ਕਿਉਂਕਿ ਸਿੱਧੂ ਨੇ ਬਹੁਤ ਸਾਰੇ ਲੋਕਾਂ ਨੂੰ ਇੰਸਪਾਇਰ ਕੀਤਾ, ਬਹੁਤ ਸਾਰੇ ਨੂੰ ਇੰਸਪਾਇਰ ਕਰਤਾ, ਕਿਉਂਕਿ ਜਿਵੇਂ ਸਿੱਧੂ ਹਰ ਇੱਕ ਕਲਾਕਾਰ ਨੂੰ ਮੌਕਾ ਦਿੰਦਾ ਸੀ ਤਾਂ ਹਰ ਇੱਕ ਘਰ ਦੇ ਵਿੱਚ ਸਿੱਧੂ ਤੋਂ ਇੰਸਪਾਇਰ ਹੋਏ ਨੌਜਵਾਨ ਅੱਜ ਇੱਥੇ ਯਾਦਗਾਰ ਤੇ ਪਹੁੰਚੇ ਨੇ ਤੇ ਆਪਣੀ ਕਲਾ ਜ਼ਾਹਰ ਕਰ ਰਹੇ ਆ। ਗੱਲਬਾਤ ਕਰਦੇ ਆ। ਕੀ ਨਾਂ ਭਰਾ?
ਮੇਰਾ ਨਾਮ ਹੈ ਜੀ ਰਮਨ ਹੈ, ਉਂਝ ਮੈਨੂੰ ਭਾਜੀ ਕਹਿੰਦੇ ਨੇ।
ਅੱਛਾ ਭਾਜੀ, ਪਹਿਲਾਂ ਤਾਂ ਦੱਸੋ ਵੀ ਟੁਪਾਕ ਵਾਲਾ ਰੂਪ ਕਿਉਂ ਧਾਰਿਆ ਤੇ ਕਦੋਂ ਤੋਂ ਇਹ ਸਭ ਚੱਲ ਰਿਹਾ?
ਹਾਂਜੀ, ਇਹ ਥੋੜਾ ਜਿਹਾ ਪਿਛਲੇ ਸਾਲ ਤੋਂ ਯਾਨੀ ਕਿ ਕੁਛ ਇੰਜ ਦੀ ਗੱਲ ਬਣੀ ਕਿ ਉਸਤਾਦ ਜੀ ਇੱਕ ਅੱਧੀ ਵਾਰੀ ਸੁਪਨੇ ਚ ਆਏ, ਕੁਝ ਇੰਜ ਦੀ ਅੰਡਰਸਟੈਂਡਿੰਗ ਬਣੀ। ਉਹਦੇ ਬਾਅਦ ਮੈਨੂੰ ਲੱਗਿਆ ਕਿ ਮੈਨੂੰ ਰੈਪ ਕਰਨਾ ਚਾਹੀਦਾ।
ਅੱਛਾ, ਸੁਣਾ ਦੇ ਫਿਰ।
ਮੈਂ ਉਹਦਾ ਰੈਪ ਕਰਨਾ ਇੱਕ ਸਟਾਰਟ ਕੀਤਾ ਤੇ ਮੈਂ ਟੂਪਾਕ ਵਾਲਾ ਰੋਲ ਯਾਨੀ ਇੱਕ ਤਰੀਕੇ ਦਾ ਲੈ ਲਿੱਤਾ ਜੀ।
ਟੁਪਾਕ ਵਾਲਾ ਜਿਹੜਾ ਤੇਰਾ ਰੋਲ ਆ, ਇੱਕ ਰੈਪ ਵੀ ਸੁਣਾ ਦੇ ਤੇ ਮਾੜਾ ਜਿਹਾ ਦੱਸ ਦੇ ਵੀ ਕਲਾ ਕੀ ਆ।
ਹਾਂਜੀ, ਇਹ ਗੁਲਾਬ ਸਿੱਧੂ ਭਾਜੀ ਵਾਸਤੇ ਗਾਣਾ ਲਿਖਿਆ ਸੀ, ਉਹਦੇ ਸੋਚਿਆ ਸੀ ਅਗਰ ਮੈਨੂੰ ਕਦੀ ਮੌਕਾ ਮਿਲੇਗਾ ਤਾਂ ਇਹ ਰੈਪ ਲਿਖਾਂਗਾ। ਇਹ ਰੈਪ ਲਿਖਿਆ ਦਾ ਹੈ, ਉਂਝ ਕਾਫੀ ਕੁਝ ਲਿਖਿਆ ਦਾ, ਯਾਨੀ ਕਿ ਫਿਲਹਾਲ ਇਹ ਹੀ ਰੈਪ ਸੁਣਾਨਾ ਤਾਂ ਕਿ ਭਾਈ ਤੱਕ ਅਗਰ ਗਾਣਾ ਸੁਣਨ, ਮੇਰਾ ਰੈਪ ਸੁਣਨ ਤੇ ਗਾਣੇ ਵਾਸਤੇ ਮੈਨੂੰ ਘੱਟੋ ਘੱਟ ਮੌਕਾ ਅਗਰ ਮਿਲੇ ਤੇ ਮੈਂ ਭਾਜੀ ਦੇ ਨਾਲ ਆਉਣਾ ਚਾਹਾਂਗਾ, ਗੁਲਾਬ ਸਿੱਧੂ ਭਾਜੀ ਨਾਲ। ਸਿੱਧੂ ਮੂਸੇਵਾਲਾ, ਪਾਜੀ ਗੈਂਗ, ਰੱਬ ਦੀ ਰੂਹ ਹੁਣ ਲੈਜੈਂਡ ਬਣਿਆ। ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ। ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ।
ਬਾਲੀਵੁੱਡ ਹਾਲੀਵੁੱਡ ਨਾਂ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ, ਕੱਲਾ ਵੇਖ ਘੇਰਿਆ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੱਟ ਨਹੀਂ ਸੀ ਹੋਣਾ ਮੂਸੇ ਵਾਲੇ ਜੱਟ।
ਕਿਆ ਬਾਤ ਹੈ! ਇਹ ਸਿੱਧੂ ਨੂੰ ਚਾਹਣ ਵਾਲੇ ਨੇ ਬਾਈ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕਲਾ ਜਿਹੜੀ ਆ ਲੋਕਾਂ ਦੇ ਵਿੱਚ ਪੈਦਾ ਹੋਈ ਆ ਸਿੱਧੂ ਮੂਸੇਵਾਲੇ ਕਰਕੇ। ਤੇ ਬਾਈ ਕੀ ਨਾਮ ਭਰਾ?
ਹਾਂਜੀ, ਮੇਰਾ ਨਾਮ ਇਹ ਚੌਹਾਨ ਜੀ।
ਇਹ ਚੌਹਾਨ ਬਾਈ ਗੀਤ ਸੁਣਾਈ ਜਾਂਦਾ ਸੀ, ਕੋਈ ਮਾੜਾ ਸੁਣਾ ਦੇ, ਕੀ ਸੀਗਾ?
ਬਸ ਸਿੱਧੂ ਮੂਸੇਵਾਲਾ ਗਾਣਾ ਸੁਣਾਇਆ ਸੀ, ਹੋਰ ਸੁਣਾ ਦਿੰਦੇ ਹਾਂ ਜੀ।
ਹਾਂ, ਸੁਣਾ ਦੇ।
ਹੋ ਮੇਰੀ ਮਾਂ ਮੇਰਾ ਰੱਬ ਜੀ ਦੀ ਕੁੱਖੋਂ ਹੋਇਆ ਪੈਦਾ, ਉਹਨੇ ਜ਼ਿੰਦਗੀ ਜਿਉਣ ਦਾ ਸਿਖਾਇਆ ਇੱਕੋ ਕਾਇਦਾ। ਕਹਿੰਦੀ ਜਿੱਥੇ ਤੇਰੀ ਪੁੱਤਰ ਜ਼ਮੀਰ ਮੁੱਕ ਗਈ ਆ, ਹੋ ਮਰ ਜਾਵੀਂ ਉੱਥੇ ਕੋਈ ਜਿਉਣ ਦਾ ਨਹੀਂ ਫਾਇਦਾ। ਤਾਈਂ ਦਲੇ ਸੌਦੇ ਬਾਜਾਂ ਨਾ ਕਲਾਮ ਨੀ ਓ ਮੇਰੀ ਆ, ਕਿਸੇ ਐਰੇ ਗੈਰੇ ਬੰਦੇ ਨੂੰ ਸਲਾਮ ਨੀ ਓ ਮੇਰੀ ਆ। ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ ਆ, ਹੋਰਾਂ ਵਾਂਗੂ ਕਲਮ ਗੁਲਾਮ ਨੀ ਓ ਮੇਰੀ ਆ। ਹੋ ਗੱਲ ਕੱਲੀ ਕੱਲੀ ਗੀਤਾਂ 'ਚ ਗਡੋਈ ਪਈ ਐ, ਦੇਖ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ, ਸਿੱਧੂ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ।
ਬਹੁਤ ਘੈਂਟ ਜੀ, ਬਹੁਤ ਘੈਂਟ।
ਬਿਲਕੁਲ, ਆ ਦੇਖ ਸਕਦੇ ਹੋ ਤੁਸੀਂ, ਇਹ ਪਿਆਰ ਆ ਸਿੱਧੂ ਮੂਸੇਵਾਲੇ ਦਾ ਜਿਹੜਾ ਖਿੱਚ ਲਿਆਉਂਦਾ ਇਹਨਾਂ ਨੂੰ। ਯਾਦਗਾਰ ਤੇ ਖੜੇ ਆ ਤੇ ਇਕੱਠ ਉਸੇ ਤਰ੍ਹਾਂ ਬਰਕਰਾਰ ਹੈ ਤੇ ਇੱਕੋ ਹੀ ਗੱਲ ਕਿ ਜਸਟਿਸ ਦੀ ਮੰਗ ਜਿਹੜੀ ਆ ਉਹ ਲਗਾਤਾਰ ਇੱਥੇ ਆ ਕੇ ਫੈਨ ਕਰ ਰਹੇ ਨੇ। ਤਾਂ ਕਿਵੇਂ ਦੇਖਦੇ ਹੋ ਬਾਈ, ਜਸਟਿਸ ਨਹੀਂ ਮਿਲਿਆ ਹਜੇ ਤੱਕ?
ਜੀ ਬਹੁਤ ਵੀ ਮਾੜੀ ਗੱਲ ਆਈ ਹੈ, ਅਜੇ ਤੱਕ ਵੀ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਤੇ ਇਨਸਾਫ ਤੇ ਆਪਾਂ ਗਾਣਾ ਵੀ ਲਿਖ ਰਹੇ ਹੈਗੇ ਤੇ ਉਹ ਮੈਂ ਲਿਖ ਤਾਂ ਦਿੱਤਾ ਥੋੜਾ ਗਾਣਾ ਤੇ ਮੇਰੇ ਯਾਦ ਨਹੀਂ ਲਿਖਿਆ ਰਹਿ ਗਿਆ, ਨਹੀਂ ਉਹ ਵੀ ਸੁਣਾਉਂਦੇ ਆਪਾਂ। ਤੇ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਜੀ ਰਾਜਸਥਾਨ ਸੂਰਤਗੜ੍ਹ ਤੋਂ ਆਇਆ ਜੀ।
ਅੱਛਾ, ਸੂਰਤਗੜ੍ਹ ਤੋਂ।
ਹਾਂਜੀ।
ਅੱਛਾ, ਕਿੰਨੇ ਵਜੇ ਦੇ ਚੱਲੇ ਹੋਏ ਹੋ ਫਿਰ?
ਮੈਂ 2 ਦਿਨ ਹੋ ਗਏ ਇੱਥੇ ਆਏ ਨੂੰ ਜੀ।
ਅੱਛਾ, 2 ਦਿਨ ਹੋ ਗਏ।
ਬਠਿੰਡੇ।
ਹਾਂਜੀ, ਇਹ ਪਹਿਲਾਂ ਮੇਰੇ ਕੋਲੇ ਆ ਗਿਆ ਸੀਗਾ ਤੇ ਅਸੀਂ ਅੱਜ ਸਵੇਰ ਸੁਨੇਹਾ ਦੇ ਚੱਲੇ ਵੇ ਹਾਂ 6 ਵਜੇ ਦੇ।
ਲੱਗਦਾ ਵੀ ਕਿਸੇ ਕਲਾਕਾਰ ਲਈ ਇੰਨਾ ਇਕੱਠ ਹੋਊਗਾ?
ਨਹੀਂ ਜੀ।
ਹੈ ਲੱਗਦਾ?
ਨਹੀਂ ਹੁੰਦਾ ਜੀ।
ਅੱਛਾ, ਥਾਪੀ ਮਾਰ ਕੇ ਦਿਖਾ ਦਿਓ ਜਿੰਨੇ ਖੜੇ ਹੋ ਸਾਰੇ, ਫਿਰ ਪਤਾ ਲੱਗ ਜੂ ਵੀ ਪਿਆਰ ਹਜੇ ਵੀ ਉਸੇ ਤਰ੍ਹਾਂ ਬਰਕਰਾਰ ਹੈ ਬਾਈ ਦਾ। ਲੈ ਵੀ ਆਹ ਦੇਖੀ ਜਾਓ, ਇਹ ਸਿੱਧੂ ਦੇ ਫੈਨ ਨੇ, ਆ ਥਾਪੀਆਂ ਇਸੇ ਤਰ੍ਹਾਂ ਵੱਜ ਰਹੀਆਂ ਜਿਵੇਂ ਸਿੱਧੂ ਪਹਿਲਾਂ ਥਾਪੀਆਂ ਮਾਰਦਾ ਸੀ, ਉਸੇ ਤਰ੍ਹਾਂ ਸਿੱਧੂ ਦੀ ਥਾਪੀ ਬਰਕਰਾਰ ਹੈ। ਲਓ ਜੀ, ਆਹ ਦੇਖੋ ਤੁਸੀਂ ਮੁੰਡੇ, ਆਹ ਲਓ ਜੀ ਕੀ
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਓਏ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਤਾਂ ਇਸੇ ਤਰ੍ਹਾਂ ਸਿੱਧੂ ਦਾ ਪਿਆਰ ਬਰਕਰਾਰ ਹੈ ਸਿੱਧੂ ਦੇ ਫੈਨਸ ਦੇ ਲਈ, ਤਾਂ ਸਿੱਧੂ ਦੇ ਇਨਸਾਫ ਦੀ ਵੀ ਮੰਗ ਕਰ ਰਹੇ ਆ। ਦੇਖਣਾ ਇਹ ਆ ਵੀ ਇਨਸਾਫ ਜਿਹੜਾ ਅਧੂਰਾ ਉਹ ਕਦੋਂ ਪੂਰਾ ਹੁੰਦਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਜਗਬਾਣੀ ਟੀਵੀ, ਮਾਨਸਾ।